ਕੀ ਤੇ ਦਿਨ ਨੂੰ ਗੋਲਾ ਆ, ਰਾਤ ਨੂੰ ਦੇਖ ਲਓ ਜੀ, ਤਿਆਰ ਹੋ ਰਿਹਾ ਨਵਾਂ ਪ੍ਰੋਜੈਕਟ।
ਕ੍ਰਾਸ ਕਰੋ, ਕਰੋ, ਕਰੋ।
ਆਈ ਨੋ।
ਕੱਟ, ਕੱਟ।
ਪਟਾਕਾ ਜਿਹਾ ਮਾਰ ਦੇ ਬਾਈ, ਸਿੱਧਾ ਜਿਹਾ।
ਮਰ ਗਏ।
ਕਾਲੇ ਨੂੰ ਡੇਗਦਾ ਪਿੱਛੇ ਨੂੰ।
ਆ ਜਾਓ ਭਾਜੀ।
ਕੀ ਕਹਿੰਦੇ ਤੁਸੀਂ?
ਮੇਕਅਪ ਕਰਾ ਲਓ ਜੀ।
ਹਾਂਜੀ।
ਟੱਚ ਅਪ ਕਰਾ ਲਓ ਜੀ।
Touch up?
ਹਾਂਜੀ।
Oh my God, touch up ਕਰੋਗੇ ਤੁਸੀਂ?
ਹਾਂ ਜੀ, ਟੱਚ ਅਪ ਕਰਾ ਲਓ।
ਜਾਓ ਨਾ, ਜਾਓ।
ਆ ਮੇਕਅਪ ਆਰਟਿਸਟ ਨੇ ਆਉਣਾ।
ਕਿਹੜੇ ਆ ਬਾਬਾ ਜੀ? ਭਾਜੀ, ਆ ਨਾ ਫੇਰ ਦਿਓ ਮਸ਼ੀਨ ਕਿਤੇ ਬਾਲਾਂ ਬੂਲਾਂ ਚ। ਹੋਰ ਇਹ ਨਾ ਗੰਜ ਗੁੰਜ ਕਰ ਛਾ ਵਿੱਚ ਹੋਰ ਸਮਾਨ ਹੈ।
ਲੋਕਾਂ ਨੂੰ ਕੁੜੀਆਂ ਕਾੜੀਆਂ ਰੀਲਾਂ ਰੂਲਾਂ ਬਣਾਉਣ ਨੂੰ ਮਿਲ ਜਾਂਦੀਆਂ, ਸਾਨੂੰ ਕੋਈ ਮਿਲਦੀ ਨਹੀਂ।
ਹਾਏ, दुख काहे खत्म नहीं होता।
ਕੋਈ ਤਾਂ ਆਵੇ, ਅਸੀਂ ਕਿਸੇ ਦਾ ਹੱਥ ਫੜ ਕੇ ਕਦੀ ਇੱਧਰ ਨੂੰ ਤੁਰੀਏ, ਕਦੀ ਉੱਧਰ ਨੂੰ ਹੈਨਾ?
ਤੁਰੀਏ।
ਸਾਡਾ ਵੀ ਦਿਲ ਕਰਦਾ ਆ ਕਦੇ ਵੀਡੀਓ ਕਾਲ ਦੀ ਰਿਕਾਰਡਿੰਗ।
ਤੇਰਾ ਨਹੀਂ ਦਿਲ ਕਰਦਾ?
ਸਾਡਾ ਪੁੱਛਿਆ ਜਾਣੇ, ਅਸੀਂ ਵੀਡੀਓ ਕਾਲ ਤੇ ਅੱਖੀਆਂ ਤਰਸਦੀਆਂ, ਏਦਾਂ ਨਾ ਕਹੀਏ।
ਸ਼ਰਮ ਆ ਗਿਆ। ਡਰਾਈ ਦਿੱਤਾ ਬਾਬਾ ਤੂੰ ਤਾਂ।
ਮਰ ਜਾਣੇ ਹੋਇਆ।
ਮੈਂ ਤਾਂ ਕਿਹਾ ਡੌਗੀ ਡੋਗੀ।
ਸਲੇਟਾਂ ਲਾ ਕੇ ਅਸੀਂ ਕੋਲ ਦੀ।
ਆ ਲਓ ਜੀ, ਆ ਸਾਲਾ ਮਰ ਜਾਣੇ ਹੋਇਆ ਪਿਆ।
ਜਾਨ ਦਈਏ ਟੱਚ। ਕਿੱਥੇ ਖੜਨਾ ਪਊਗਾ?
ਬੈਠੋ, ਬੈਠੋ ਜੀ।
ਅੱਛਾ, ਆ ਭਾਜੀ ਫੜੋ।
ਦੀਦੀ ਜੀ ਕਹਿਣਾ ਸਾਰਿਆਂ ਨੇ। ਸਿੱਧੀ ਗੱਲ ਆ।
ਕੀ ਕਹਿਣਾ?
ਜਦੋਂ ਮਾਡਲ ਆ ਗਏ, ਤੁਸੀਂ ਸਾਰਿਆਂ ਨੇ ਦੀਦੀ ਜੀ ਕਹਿਣਾ। ਐ ਵੀ ਨਾ ਮੇਰੇ ਹੱਥ ਰੱਖ ਸਾਲਾ, ਉਦੋਂ ਹੱਥ ਤੇਰੇ ਲਿਬੜੇ ਹੋਣੇ ਆ ਮੈਂ ਜੋ ਤੌਲੀਏ ਨਾਲ।
ਚੈੱਕ ਕਰ ਲੈ।
ਕੈਨੇਡਾ ਕਿੱਥੇ ਹੋ ਗਿਆ ਉਹ?
ਉਹ ਦੋ ਜਾਣੇ ਸੀਨ ਗੱਲਾਂ ਗਦਰ ਬਹੁਤ ਕਰਦਾ ਯਾਰ, ਏਦਾਂ ਗਦਰ ਨੂੰ ਕਹਿ ਗਾਲਾਂ ਕਾਹਦੇ ਕੱਢਦਾ ਹੈ? ਕੀ ਗੱਲ ਯਾਰ?
ਪਹਿਲੇ ਤੀਰ ਤੇ ਮੱਥਾ ਟੇਕਣ ਗਿਆ।
ਇਹ ਕੋਈ ਗੱਲ ਥੋੜੀ ਆ। ਗਾਲਾਂ ਕੱਢੀ ਜਾਂਦਾ ਗਦਰ।
ਗਦਰ ਭਾਈ ਗਾਲਾਂ ਕਾਹਤੋਂ ਕੱਢੀ ਜਾਂਦੇ ਨੇ?
ਯਾਰ, ਕੱਲ੍ਹ ਨੂੰ ਕੋਈ ਤੈਨੂੰ ਫਿਰ ਮਿਲ ਜੂ ਕੁੜੀ ਕਾੜੀ? ਅੱਜ ਤੂੰ ਗਾਲਾਂ ਕੱਢਦਾ, ਕੱਲ੍ਹ ਨੂੰ
ਉਸਤਾਦ ਨੇ ਵਿਆਹ ਕਰਾ ਲਿਆ ਆ।
ਇੱਧਰ ਮੁਬਾਰਕਾਂ ਦੋ ਪਹਿਲਾਂ ਤਾਂ, ਬਹੁਤ ਬਹੁਤ ਮੁਬਾਰਕਾਂ ਭਾਜੀ ਵਿਆਹ ਦੀਆਂ।
ਲਾੜੇ ਨੂੰ।
ਸ਼ੁਕਰੀਆ ਜੀ।
ਲਾੜਾ।
ਇਹ ਸੀਨ ਕੱਟ ਦਿੱਤਾ ਜਾਵੇ, ਸਿੰਗਲ ਹੀ ਠੀਕ ਆ।
ਇੱਧਰ ਆ ਗਾਲਾਂ ਕੱਢੀ ਜਾਂਦਾ, ਤੈਨੂੰ ਕੋਈ ਕੁੜੀ ਦੇ ਦੂਗਾ? ਵਿਆਹ ਨਾਲੋਂ ਕਾਹਲਾ ਆਇਆ, ਉਹ ਦੇਖੀ ਜਾ ਨਾ ਥੱਲੇ ਨਾ ਆ ਜੇ, ਉਹੀ ਗੱਲ ਹੋ ਜਾਵੇ, ਮਨੀ ਸ਼ੋਕਰ ਦੇ Shoot ਤੇ ਇੱਕ ਸ਼ਹੀਦ ਹੋ ਗਿਆ ਜਵਾਨ।
ਜਵਾਨ।
ਸੱਪ ਫੜ ਲੈਂਦਾ ਸੱਪ ਓਏ।
ਆਹ ਗੱਡੀ ਕਿੰਨੀ ਬਹਿ ਗਈ।
ਲਾਈਟ।
ਲਾਈਟ, ਲਾਈਟ ਅੱਗੇ ਕਰੋ। ਥੋੜੇ ਟੋਏ ਜਿਹੇ ਆ। ਹੈਂ?
ਉਹ ਏਦਾਂ ਇਹ ਝੋਨੇ ਦੀਆਂ ਤੇੜਾਂ ਪਾਟੀਆਂ ਹੁੰਦੀਆਂ। ਹਾਂਜੀ ਭਾਜੀ, ਆ ਗਏ।
ਆ ਇੱਥੇ ਰੱਖ। ਮੈਨੂੰ ਸੰਗ ਆਉਂਦੀ। ਭਾਜੀ, ਕੱਟ ਕੁੱਟ ਨਾ ਦੇਈਂ ਕੋਈ ਬਾਲ ਬੂਲ। ਇਹ ਧੰਮੀ ਨਾਈ ਨੇ ਸਜਾਇਆ ਆ। ਹੈਂ? ਅੱਛਾ, ਭਰਵੱਟੇ ਪਾਏ ਆ?
ਹਾਂ, ਸਿੱਧੇ ਕੀਤਾ ਤੇ ਮਾੜਾ ਉਹਨਾਂ ਤੇ ਪਾਊਡਰ।
ਉਹੀ ਗੱਲ ਨਾ ਹੋ ਜਾਵੇ।
ਨਹੀਂ, ਅੱਖਾਂ ਖੋਲ ਲਓ ਪੂਰੀ ਮੋਟੀ, ਹਾਂ, ਐਵੇਂ ਖੋਲ ਕੇ ਰੱਖੋ।
ਐਵੇਂ ਖੋਲ ਕੇ ਰੱਖਾਂ ਅੱਖਾਂ?
ਹਾਂ।
ਹੈਂ?
ਉੱਪਰ ਨੂੰ ਦੇਖੋ, ਉੱਪਰ ਨੂੰ ਜੀ।
ਉੱਪਰ ਨੂੰ?
ਹਾਂ, ਉਹ ਲਾਈਨ ਆਪਣੇ, ਹਾਂ, ਫਾਈਨ ਲਾਈਨ ਫਿਲ ਕਰਨੀ ਨਾ, ਉੱਪਰ ਨੂੰ ਦੇਖੋ।
ਹਾਂਜੀ।
ਜੇ ਸਾਲਾ ਵਿਆਹ ਹੋਇਆ ਹੋਵੇ, ਘਰ ਵਾਲੀਆਂ ਦੇਖੀਆਂ ਹੋਣ ਏਦਾਂ ਕਰਦੀਆਂ, ਫੇਰ ਇਹ ਕਰੀਏ ਅਸੀਂ ਹਨਾ। ਛੜੇ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਏਦਾਂ ਹਨਾ। ਬਰੂਦ ਜਿਹਾ ਅੱਖਾਂ 'ਚ ਪੈ ਗਿਆ ਹੈ।
ਬਰੂਦ।
ਅੱਖ ਬੰਦ ਕਰ ਲਓ ਬਾਈ ਹੁਣ ਤਾਂ।
ਅੱਖ ਬੰਦ ਕਰ ਲਵਾਂ?
ਹਾਂ।
ਉਧਰ ਬਾਈ ਗੱਡੀ 'ਚ ਲੱਗਿਆ ਹੋਇਆ।
ਓਹੋ। ਜੇ ਸਾਲਾ ਵਿਆਹ ਹੋਇਆ ਹੋਵੇ, ਘਰ ਵਾਲੀਆਂ ਦੇਖੀਆਂ।
ਹਾਂ, ਮੈਂ ਪਾਉਂਦੇ ਸਨੈਪ।
ਹੂੰ।
ਸਨੈਪ ਨਾਲ ਦੀ ਨਾਲ ਹੀ ਪਾਉਂਦੇ।
ਆ ਨਾ ਕੱਜਲ ਜਿਹਾ ਪਾ ਦੇਈਂ, ਹੋਰ ਨਾ ਕਿੱਥੇ ਰਾਹ 'ਚ ਮੁੰਡੇ ਘੇਰਦੇ ਫਿਰਨ। ਅੱਖਾਂ ਤਾਂ ਨੂੰ।
ਕਤਾ ਨੂੰ ਜੀ।
ਨਾ ਨਾ, ਏਦਾਂ ਨਹੀਂ, ਇਹ ਸ਼ਾਈਨ ਦੀ ਹੈ।
ਅੱਛਾ।
ਗੱਲਬਾਤ ਹੀ ਬਣ ਗਈ ਭਾਜੀ ਇੰਨੇ ਕੁ ਨਾਲ ਹੀ।
ਅੱਛਾ।
ਹੋਰ ਜੀ।
ਦੇਖਾ ਤਾਂ। ਓਏ ਹੋਏ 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 ਹੋਏ, ਵੀਰ ਮੇਰਾ, ਇਹ ਫੌਂਡੋਸ਼ ਆ?
ਨਹੀਂ, ਇਹ ਹਾਈਲਾਈਟਰ ਸ਼ਾਈਨਰ ਆ।
ਹਾਂ, ਸ਼ਾਈਨਰ ਆ ਨਾ।
ਇਹ ਰਾਤ ਨੂੰ ਨਾ ਥੋੜੀ ਸ਼ਾਈਨ ਜੀ ਆਵੇ face ਤੇ,
Okay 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 okay.
ਹਾਂਜੀ।
Night makeup ਚ ਸ਼ਾਈਨ ਕਰੀ ਜਾਂਦੇ ਨੇ।
ਮੈਂ ਇਹ ਮੂੰਹ ਧੋਣਾ ਸੀ ਪਹਿਲਾਂ, ਚੱਲ ਹੁਣ ਕੋਈ ਨਹੀਂ। ਫੇਸ ਵਾਸ਼ ਸਕਰਬ ਕਰ ਦੂੰਗੇ ਬਾਅਦ ਚ?
ਲਾਇਆ। ਇਹ ਤਾਂ ਦੀ ਲੋੜ ਆ ਵੀਰੇ ਹੁਣ ਤਾਂ।
ਅੱਛਾ।
ਇਹ ਤਾਂ ਹੁਣ ਤੁਸੀਂ
ਮੈਂ ਕਿਹਾ ਸਕਰਬ ਸਕਰੂਬ ਹੀ ਲਿਆਊਗਾ, ਕਰਾ ਲਈਏ। ਕੱਢ ਪਟੋਰੀ ਚੋਂ ਕੀ ਕੀ ਹੈ। ਵੀਰ ਮੇਰੇ, ਫੌਂਡੋਸ਼ ਆ?
ਕੋਈ
ਸੁਰਖੀ ਨਹੀਂ ਲਾਉਣੀ
ਇਹ ਥੋੜੀ ਜਿਹੀ ਲੱਗੂਗੀ।
ਬੁੱਲਾਂ ਤੇ?
ਹਾਂ।
ਨਹੀਂ, ਬੁੱਲ ਤਾਂ ਉਦਾਂ ਹੀ ਬਹੁਤ ਗੁਲਾਬੀ ਆ ਯਾਰ ਆਪਣੇ।
ਫਿਰ ਇਹਨੇ ਰਾਤ ਨੂੰ ਪਤਾ ਕੀ ਹੈ, ਫਿਰ ਸ਼ਾਈਨ ਜੀ ਹੋ ਜਾਂਦੀ ਨਾ।
ਆ ਕਿੱਦਾਂ ਆ? ਨਹੀਂ, ਕਿੱਦਾਂ ਕਰਨਾ, ਕਿੱਦਾਂ ਦੱਸੀ ਬੜੇ।
ਬਸ ਟਾਈਟ ਜਿਹੇ ਰੱਖਣੇ ਨੇ ਆਪਾਂ ਕਹਿਣਾ।
ਠੀਕ ਹੈ ਭਾਜੀ। ਕਿੱਦਾਂ ਵਿਆਹ ਕਰਾਉਣਾ ਬਹੁਤ ਜ਼ਰੂਰੀ ਆ ਹਨਾ।
ਹੂੰ। ਜੇਬ ਚ ਪੈਸਾ ਧੇਲਾ ਹੈਗਾ ਕਰਾ ਲਓ, ਨਹੀਂ ਤਾਂ ਪੰਗਾ ਹੀ ਹੈ।
ਨਾ ਕਰਾਈਏ।
ਓਏ ਹੋਏ ਮਣੀ, ਕੀ ਕਾਂਡਿਆ ਆ?
ਕਰਿਓ ਰੱਖ ਪਹਿਲੇ ਤੋਂ
ਚਾਬੀ ਬਣੀ ਯਾਰ ਵੀਰੇ, ਹੱਥ 'ਚ ਚਾਬੀ, ਚਾਬੀ ਹੱਥ 'ਚ ਆ।
ਅੱਖਾਂ ਬੰਦ ਰੱਖਿਓ।
ਹੋ ਜਾਣਾ।
ਆਊਗੀ
ਇਕਬਾਲ ਸਿੰਘ ਨੂੰ ਫੜਾ ਦਿਓ, ਇਕਬਾਲ ਸਿੰਘ ਨੂੰ ਫੜਾ ਦਿਓ ਚਾਬੀ।
ਲੋ ਵੀਰੇ।
ਰੈਡੀ?
ਰੈਡੀ ਸਰ, ਇੱਧਰ look at the camera.
Look it.
Wow, what a beauty.
ਸੱਚੀ ਸੋਹਣਾ ਹੋ ਗਿਆ।
ਲੈ ਤੁਹਾਡੇ ਫੋਨ 'ਚ ਫੋਟੋ ਖਿੱਚ ਕੇ ਵੀਰੇ।
ਘੈਂਟ ਹੋ ਗਈ ਗੱਲਬਾਤ।
ਕਰਿਓ ਵੀਰੇ ਲਾਈਟ ਇੱਧਰ ਨੂੰ।
ਗੋਲੇ ਦੇ ਵੀ ਕਰਾਈਏ ਹਨਾ।
ਇੱਧਰ ਨੂੰ ਕਰਿਓ ਲਾਈਟ ਵੱਲ ਨੂੰ।
ਆਹੋ ਚੱਲ ਓਏ ਆ ਜਾ, ਤੇਰੇ ਵੀ ਹੋਣਾ। ਉਹ ਕਰਨਾ ਪੈਣਾ ਮਾੜਾ ਜਿਹਾ।
2 ਮਿੰਟ।
ਕੀ ਚਲੋ ਕਰਾ ਲਾ, ਮਾੜਾ ਜਿਹਾ ਲਾਉਣਾ ਪੈਣਾ ਗੱਲਾਂ ਗੁੱਲਾਂ ਨੂੰ।
ਓ ਮਨੀ ਆ ਜਾ Shoot.
ਕੀ ਰਹਿਣ ਦੇ ਸਾਲਿਆ, ਇਦਾਂ ਹੀ ਕਰ ਲੈਣਾ ਮੈਂ।
ਉਹ ਸਾਲਿਆ ਕਰਨਾ ਪੈਣਾ ਫੇ ਵੀਡੀਓ ਚ ਆਉਣਾ ਨਹੀਂ ਉਹ।
ਇਹਦਾ ਵੀਰੇ ਪਤਾ ਵੀ ਨਹੀਂ ਲੱਗਣਾ।
ਮਾੜਾ ਜਿਹਾ ਪਤਾ ਵੀ ਨੀ ਲੱਗਦਾ।
ਆਹ ਦੇਖੋ ਤੁਸੀਂ।
ਦੇ ਤਾਂ ਮੇਰੇ ਮੂੰਹ ਦੀਦਾ ਨਹੀਂ ਤੈਨੂੰ, ਦੇਖ ਦੀਦਾ।
ਰਹਿਣ ਦੇ, ਕੋਈ ਮੈਂ ਕਰਾ ਲੈਣਾ ਭਾਜੀ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ,
ਚੱਲ ਉਹ ਸਾਲਿਆ ਉਹ Shoot ਸ਼ੁਰੂ ਕਰਨਾ ਹੁਣ ਇੱਥੇ 12 ਸੋਨਾ ਯਾਰ, ਇਹਨੂੰ ਕਹਿ ਰਿਹਾ ਚੱਲ ਉੱਤਰ ਉੱਤਰ ਤਾਂ ਸਹੀ ਵੇ।
ਆ ਗਿਆ, ਚੱਲ ਆ ਗਿਆ। ਸੋਹਣੇ ਭਾਜੀ ਕਹੇ ਨੂੰ
ਉਹ ਸੋਨਾ ਕਵੇ ਉਹ ਸਾਲਿਆ ਉਹ ਕਰਦਾ ਪਿਆ, ਆ ਜਾ
ਤੈਨੂੰ ਕਿਹਾ ਆ ਗਿਆ ਨਾ, ਤੈਨੂੰ ਜਦੋਂ ਕਿਹਾ ਚੱਲ ਚੱਲ ਆ ਗਿਆ, ਚੱਲ ਤਾਂ ਸਹੀ।
ਚੱਲ ਵੇ ਆ ਜਾ।
ਮੈਨੂੰ ਪਤਾ ਤੂੰ ਵੀਡੀਓ ਬਣਾਉਣੀ
ਉਹ ਸਾਲਿਆ ਵੀਡੀਓ ਮੈਂ ਤੇਰੇ ਉਹ ਹਨੇਰੇ ਕਰਕੇ ਕੈਮਰੇ 'ਚ ਲਸ਼ਕੋਰ ਮਾਰੂੰਗਾ ਮੂੰਹ ਤਾਂ ਕਰਨਾ ਪੈਂਦਾ ਸੋਨੇ ਮਾੜਾ ਜਿਹਾ। ਮੇਰੇ ਕੋਲ ਲੱਗਦਾ ਤੈਨੂੰ ਕੀਤਾ ਤਾਂ ਫੇ ਮਾੜਾ ਚੱਲ ਆ ਜਾ।
ਹਾਂ ਆ ਕੀਤਾ ਲੱਗ ਹੁੰਦਾ ਕਰਕੇ ਬੋਲਾਂ ਵੱਲਾਂ ਤੇ ਮੈਂ ਨਹੀਂ ਕਰ ਭਾਜੀ, ਕੋਈ ਨਹੀਂ, ਇਦਾਂ ਹੀ ਯਾਰ ਸਹੀ ਆ।
ਚੱਲ ਉਹ ਬੋਲ ਉਹ ਭਾਜੀ ਦੱਸ ਕਰਨਾ ਨਹੀਂ ਪੈਣਾ ਬਸ।
ਤੁਹਾਡੀ ਮਰਜ਼ੀ ਹੈ ਵੀਰੇ, ਮੈਂ ਤਾਂ ਕੀ ਕਹਿ ਸਕਦਾ।
ਉਹ ਕਹਿੰਦਾ ਇਦਾਂ ਹੀ ਸਹੀ ਆ, ਕੋਈ ਨਹੀਂ ਭਾਜੀ
ਇਕਬਾਲ ਵੀਰੇ ਨੂੰ ਬੁਲਾ ਲਓ ਵੀਰੇ।
ਭਾਜੀ ਸਹੀ ਏਦਾਂ ਹੀ ਹੈ।
ਆਹੋ
ਆਇਓ ਸਰ ਜੀ ਮਾੜਾ ਜਿਹਾ।
ਉਹ ਐਵੇਂ ਹੀ ਏਦਾਂ ਸਹੀ ਆ, ਜਾਣ ਕੇ ਲੱਗਾ
ਹੈ ਇਕਬਾਲ ਵੀਰੇ,
ਸਾਲਿਆ
ਹੈਂ।
ਉਹ ਵੀਰੇ ਇੱਕ ਕਹਿੰਦੇ ਰਹਿਣ ਦੋ।
ਕਰਨਾ ਪੈਣਾ।
ਕਰਾਵਾਂ ਕਰਾਣ ਦਵਾਂ ਉਹ ਵੀਰਾ।
ਨਾ ਉਹ ਕਹਿੰਦੇ ਨੇ ਉਹ ਆ ਨਹੀਂ ਕਰਾਉਂਦਾ ਯਾਰ।
ਕਰਾਉਣਾ ਪੈਣਾ ਬ్రో।
ਕੋਈ
ਚੱਲ ਕੋਈ ਨਾ, ਇਹਨੂੰ ਫਰੂਟੀ ਦੇ ਕੇ ਸਾਈਡ ਤੇ ਬਿਠਾ ਦਿੱਤਾ ਉੱਥੇ ਕੀ ਹੋਇਆ।
ਉਹ ਯਾਰ ਬਹੁਤ ਪਖੰਡ ਕਰਦਾ, ਐਵੇਂ ਹੀ ਸਾਲੇ ਨੂੰ ਲਿਆਇਆ ਨਾਲ ਮੈਂ।
ਲਿਆਇਓ।
ਲਓ ਜੀ
ਇੱਧਰ ਲਾਈਟ।
ਵੀਰੇ, ਆਇਓ ਵੀਰੇ, ਇੱਧਰ ਆਇਓ।
ਲਾਈਟ ਫੜ।
ਲਾਈਟ, ਹਾਂ ਲਾਈਟ ਫੜ ਕੇ ਰੱਖੋ ਇੱਧਰ ਉੱਪਰ ਨੂੰ, ਬੈਟਰੀ ਨਾ ਨਿਕਲ ਜਾਵੇ ਦੇਖ ਕੇ ਆਇਆ, ਇੱਥੋਂ ਫੜ ਲਓ।
ਆਮੀ ਨਾ ਚੁੰਜੀ ਮਿਸ਼ਨੋ ਨਾ ਚੁਨ ਚੁਨ ਆਮੀ ਸ਼ੇਤੋ ਨਾ
ਚੜਾਈਆਂ ਚੜਾਈਆਂ
ਹਲਾ ਹਲਾ ਆਮੀ ਸ਼ੇਤੋ ਨਾ ਮੰਜਕੀਲਾ ਤੂੰ
ਝੂਠੀਆਂ ਨੂੰ ਭੋਗੀ ਜਾਂਦਾ
ਜਕੀਲਾ
ਉਹ ਸਾਲਿਆ, ਉਹ ਜ਼ਰੂਰੀ ਆ ਉਹ ਸ਼ੋਰ ਵੱਜੂਗੀ, ਤੂੰ ਮੈਨੂੰ ਦੱਸ। ਅਗਲੇ ਇਹੀ ਤੋਂ ਕਰਦੇ ਆ, ਉਹ ਸਾਰੇ ਐਕਟਰ ਏਦਾਂ ਹੀ ਕਰਦੇ ਆ।
ਅੱਖਾਂ ਖੋਲ ਕੇ ਉੱਪਰ ਨੂੰ ਦੇਖੋ, ਅੱਖਾਂ ਖੋਲ ਕੇ ਰੱਖਿਓ।
ਮੇਰੇ ਨਾਲ ਬੁਲਾਰਾ ਹੋ ਜਾਣਾ ਨਹੀਂ ਇੱਥੇ ਨੂੰ।
ਮਾੜੇ ਕਲਾਕਾਰ ਮਾਰ ਉਹੀ ਆ, ਮਾੜੇ ਕਲਾਕਾਰ ਮਾਰ।
ਗੋਪੀ ਭਾਈ
ਹੂੰ।
ਅੱਜ ਨਿਖਰ ਕੇ ਆ ਗਿਆ ਪੂਰਾ ਕੰਮ।
ਆਏ ਯਾਰ, ਸਵੇਰ ਦਾ ਲੁਧਿਆਣੇ ਗਿਆ ਇਹ ਬੰਦ।
ਅੱਖਾਂ ਬੰਦ ਰੱਖਿਓ। ਹਾਂ।
ਸਾਰੀ ਜ਼ਿੰਦਗੀ ਗੋਹਾ ਹੀ ਲਵਾਇਆ, ਅੱਜ ਆ ਲੋਟ ਹਨਾ। ਸਾਰੇ ਜਹਾਨ ਦਾ ਗੰਦ ਪਾਤਾ, ਹੁਣ ਕਹਿੰਦਾ ਗੰਦੀ ਐ ਸੀਰੀ।
ਲੈ ਆਇਓ ਮਾੜਾ ਚੱਲ ਕੇ ਇੱਧਰ ਨੂੰ। ਟਾਈਟ ਦੇ ਉੱਪਰ ਨੂੰ ਅੱਖ ਪੂਰੀ ਖੁੱਲੇ ਹੋਏ। ਹਾਂ,
ਅੱਖ ਪੂਰੀ ਖੋਲ ਅੱਖ।
ਅੱਖ ਭਾਈ ਖੋਲਦੀ ਹੁੰਦੀ ਆ,
2 ਮਿੰਟ,
ਹੈਂ
ਹੋਰ ਕਿੰਨੀ ਖੋਲ ਲਵੇ, ਖੋਲਦੀ ਹੁੰਦੀ ਆ।
ਚੱਲ ਚੱਲ ਭਾਜੀ।
ਗੋਲਿਆ ਕਿਹੜੇ ਕੰਮ ਸ਼ੁਰੂ ਕਰਤੇ ਓਏ?
ਮਿਹਨਤਾਂ ਕਰ ਕਰ Shoot ਤੇ ਲਿਆਂਦਾ
ਹੈਂ?
ਆ ਲੈ ਆ
ਆ,
ਹੈਂ?
ਚੈੱਕ ਕਰੋ,
ਹੁਣ ਰੀਲਾਂ ਪੈਣੀਆਂ। ਕਿਹੜੀਆਂ ਰੀਲਾਂ? ਤਰੱਕੀਆਂ ਦੇ ਰਾਹ, ਪਤਾ ਨਹੀਂ ਏਦਾਂ ਦੀਆਂ ਰੀਲਾਂ ਪਾਉਣੀਆਂ ਗਾਣੇ
ਗੋਲੇ ਗੋਲੇ
ਆ ਕਿਹੜੇ ਕੰਮ
ਲਾ ਲਾ।
ਗੋਲਿਆ ਕਿਹੜੇ ਕੰਮ ਸ਼ੁਰੂ ਕਰਤੇ ਓਏ?
ਲਾਤੇ ਭਾਜੀ? ਆਹ ਤੇ ਜ਼ਿੰਦਗੀ 'ਚ ਪਹਿਲੀ ਵਾਰੀ ਆ।
ਜ਼ਿੰਦਗੀ 'ਚ ਪਹਿਲੀ ਹੈ ਰਾਤ ਦਾ ਕੰਮ ਹੀ ਇਹ ਆ ਤੁਹਾਡਾ।
ਜ਼ਿੰਦਗੀ 'ਚ ਪਹਿਲੀ ਵਾਰ ਕਿਸੇ ਨੇ ਸ਼ੂਟ ਤੇ ਸੱਦਿਆ, ਪਹਿਲੀ ਵਾਰ ਤਾਂ ਜ਼ਿੰਦਗੀ ਨੇ ਕਦੀ ਕਿਸੇ ਨੇ ਸ਼ੂਟ ਤੇ ਸੱਦਿਆ, ਉਹ ਵੀ ਤੇਰੀਆਂ 100 ਮਿਹਨਤਾਂ ਕਰਕੇ।
ਨਹੀਂ ਮੇਰੀ ਗੱਲ ਸੁਣ ਗੋਲੇ,
ਪਤਾ ਨਹੀਂ ਮੇਰੇ ਕੋਲ ਨਹੀਂ
ਹੁਣ ਪਾ ਏ, ਪਾ ਲੈ ਲੈ ਲੈ, ਪਾ ਪਾ ਦੁਬਾਰਾ ਬਣਾ।
2 ਮਿੰਟ ਨਹੀਂ ਕੋਈ ਨਹੀਂ ਗੋਲੇ, ਰਾਤ ਨੂੰ ਕੀ ਤੇ ਦਿਨ ਨੂੰ ਗੋਲਾ।
ਹੂੰ
ਆ ਰਾਤ ਨੂੰ ਦੇਖ ਲਓ ਜੀ, ਤਿਆਰ ਹੋ ਰਿਹਾ ਨਵਾਂ ਪ੍ਰੋਜੈਕਟ ਆ, ਲਾਂਚ ਕਰਨ ਲੱਗਿਆ ਜੀ, ਦੇਖ ਲਿਓ YouTube ਤੇ। ਆ ਲੈ
ਚਲੋ ਗੋਪੀ ਨੱਚ ਤੇਰੇ ਅੱਜ।
ਤੇਰੇ ਕਰਕੇ ਬਾਬਾ ਗਾਣਾ ਲਾਇਆ। ਆ ਲਾ ਭਾਈ ਇਹਦੇ ਆ ਲਾ।
ਹਾਂ ਜੀ, ਕੀਲਾ ਜਿਹਾ ਕੀ ਲਈ ਇਹਨੂੰ ਭਾਈ।
ਅੱਖਾਂ ਖੋਲ ਭਾਈ, ਖੋਲਦੀ।
ਆ ਭਾਜੀ ਗੱਲਾਂ ਹੀ ਇਹਦੀਆਂ ਇੱਥੋਂ ਕੋ ਵਿੱਚ ਜੇ ਨੂੰ ਆ ਬੁੱਲਾਂ ਤੋਂ ਇੱਥੋਂ ਕੋ ਠੋਡੀ ਜੀ ਭਰ
ਇੱਥੇ ਰੂੰ ਪਾਉਣਾ ਉਹਨੇ, ਸੀਮੈਂਟ ਵਾ, ਸੀਮੈਂਟ ਵੀ ਲਿਆਂਦਾ ਆ, ਸੀਮੈਂਟ ਪਾਉਣਾ।
ਅੰਦਰਲੇ ਪਾਸੇ ਰੂੰ ਰੱਖ ਦਈਏ ਗੋਲੇ ਇੱਥੇ ਕੋ
ਹੁਣ ਦੇਖੀ ਗੋਲੇ ਨੇ ਗਾਣੇ ਲਾਉਣੇ ਆ, ਤਰੱਕੀਆਂ ਦੇ ਰਾਹ ਵੱਲ ਵੱਧਦਾ। ਉਹ ਮਾਮਾ ਕਰੀ ਮੇਰੇ ਵੱਲ ਕੈਮਰਾ, ਸੁਨੱਖਾ ਕਿੰਨਾ ਵਾ ਲੱਗਦਾ ਓਏ।
ਇਹ ਪਤਾ ਨਹੀਂ ਭਾਜੀ ਕੀ ਕੀ ਲਾਈ ਜਾਂਦਾ।
ਕੀ ਕਰਦੇ ਰਾਤ ਦਾ ਪ੍ਰੋਜੈਕਟ ਤਿਆਰ ਕਰਦੇ
ਆਜ ਗੋਰਾ ਕਰ ਦੇਣਾ ਤੈਨੂੰ, ਗੋਰਾ ਪੂਰਾ।
ਗੋਲੇ
ਕਰਿਓ ਕਰਿਓ ਉੱਪਰ।
ਦਬਾ ਕੀ ਸੀਗਾ ਰੌਲਾ ਪਾਇਆ, ਮੈਂ ਨਹੀਂ ਬਹਿਣਾ, ਮੈਂ ਨਹੀਂ ਬਹਿਣਾ, ਜਿੱਦਾਂ ਕੁਵਾਰੀ ਕੁੜੀ ਹੁੰਦੀ ਆ ਹੈ ਨਖਰੇ ਦੱਦਾ ਕਰਦਾ ਆ। ਕੀ ਕਹਿੰਦੇ ਚਾਹੁੰਦੇ ਤੁਸੀਂ ਸੋਨੂ ਜੀ?
ਕੁਛ ਨਹੀਂ ਭਾਈ।
ਹੈਂ ਤੁਸੀਂ ਨਾਲ ਆਏ ਆ ਗੋਲੇ ਨਾਲ, ਤੁਸੀਂ ਸਾਬਤਾ ਲਿਜਾਣਾ ਕਿ ਨਹੀਂ ਇਹਨੂੰ, ਜਿਹੜੇ ਕੰਮ ਫੜੇ ਇਹਨੇ?
ਗੋਲਾ ਭਾਈ। ਭਾਜੀ ਇਹ ਕੀ ਲਾਉਣ ਲੱਗਾ?
ਥੋੜਾ ਲਿਪ
ਉਹ ਲੈ ਉਹ ਕੀ ਕੁਛ ਨਹੀਂ ਹੁੰਦਾ, ਆਹ
ਲੈ ਭਾਈ ਛੱਡ ਪਰੇ।
ਥੋੜਾ ਥੋੜਾ
ਬੁੱਲ ਕਾਲੇ ਕੀਤੇ ਆ।
ਐ ਨਾ ਕਿ ਥੋੜਾ ਨਾਈਟ ਸੋਚ ਥੋੜਾ ਦਿਖ ਐ ਟਾਈਟ ਜੇ ਕਰੇ।
ਮਾੜੇ ਟੈਟ ਜੇ ਕਰ ਕਰ ਜਿੱਦਾਂ ਭਾਬੀ ਚੁੰਮੇ ਵਾਲੀ ਕਰਦੀ ਹੁੰਦੀ, ਬਾਅਦ ਚ ਏਦਾਂ ਕਰਨਾ ਤੂੰ, ਠੀਕ ਹੈ?
ਮੈਂ ਤਾਂ ਹੋ ਗਿਆ ਨਾ ਤਿਆਰ। ਚੱਲ ਪਹਿਲੀ ਬੇਲ ਤੇਰੇ ਤੋਂ ਬਾਹਰ ਨਹੀਂ ਆ। ਉੱਠ ਦਿਖਾ ਭਲਾ, ਜਲਵਾ ਪਤਾ ਲੱਗੇ ਕਿ ਗੋਲਾ ਜੀ ਹੁਣੀ ਆ ਗਏ ਆ।
ਉਹ ਗੋਲੇ ਕੰਗਾਰੂ ਲੱਗਦਾ।
ਕਰ ਹੋਰ ਆ ਮਾਮਾ ਮੈਟ ਸੰਧੂ ਹੁਣਾਂ ਦੀ। ਹੈਂ?
ਮੈਟ ਸੰਧੂ ਦਾ ਛੋਟਾ ਭਰਾ,
ਅੱਜ ਕਹਿੰਦੇ ਹੁਣੀ ਅੱਜ ਆ ਗਿਆ ਡਿੱਕੇ ਵੀ। ਓਏ ਛੜਿਆਂ ਦੀ ਖੁਰਾਕ।
ਮੈਟ ਸੰਧੂ ਦਾ ਛੋਟਾ ਭਰਾ।
ਇੱਕ ਮਿੰਟ, ਮੈਨੂੰ ਦਿਖਾਈ ਪਹਿਲਾਂ ਕਰਕੇ ਤਾਂ ਕਰਿਓ ਉੱਪਰ ਨੂੰ
ਏਦਾਂ ਕਰ।
ਬਾਲੇ ਹੀ ਲਾਲ
ਕਰ ਲਓ।
ਉਹ ਗੋਲੇ ਵੀਡੀਓ
ਕਰਤੇ ਤੈਨੂੰ।
ਨਾ
ਕਾਲਾਂ ਕਰ ਲੈ ਜਿਨ੍ਹਾਂ ਨੂੰ ਕਰਨੀਆਂ ਓਏ, ਖਰਾ ਲੱਗਦਾ ਓਏ।
ਇਹਦਾ ਫਿਰ ਰਾਤ ਰਾਤ ਨੂੰ ਦਿਖੂਗੀ ਨਾ ਤਾਂ, ਮਤਲਬ ਐ ਨਹੀਂ, ਰਾਤ ਨੂੰ ਤਾਂ ਨੈਚੁਰਲ ਲੱਗੂਗੀ, ਦਿਨ ਚ ਦਿਖਦੀ ਹੁੰਦੀ ਹੈ ਤਾਂ।
ਹਾਂ
ਮੇਰਾ ਬਾਲੇ ਹੀ ਲਾਲ ਕਰਤੇ।
ਲੈ, ਭਾਬੀ ਦਿਖਾ ਲੈ ਕਰੀ।
ਨਹੀਂ ਨਹੀਂ
ਹੈ ਉਹਨੂੰ ਕਹਿ ਅੱਜ ਦਾ ਹੀ ਆ ਮੈਂ ਗੋਲਾ
ਨਹੀਂ ਲਈ ਕੀ ਮਤਲਬ?
ਬਸ
ਚਲੋ ਫੋਟੋ ਨਾਰਮਲ ਕੈਮਰੇ 'ਚ ਫੋਟੋ ਖਿੱਚ ਕੇ।
ਨਾਲ। ਪਹਿਲੇ ਤੂੰ ਹੀ ਚੱਲ ਜਾ।
ਸਹੀ ਆ।
ਕੱਟ ਕੱਟ।
ਉਹ ਨੋ ਸਹੀ ਹੈ, ਇਹ ਕੀ ਮਤਲਬ ਤੇਰਾ? ਹੈਂ? ਕਹਿੰਦਾ ਉਹ ਨੋ ਸਹੀ ਹੈ। ਮੇਰੀ ਗੱਲ ਸੁਣ, ਇਹਨੂੰ ਕਹ ਤੂੰ ਨਾ ਕੁੜੀ ਡਰਾ ਦੀ ਇੱਧਰ ਦੀ।
ਮਣੀ ਭਾਈ ਵਿੱਚ ਵਿੱਚ ਮੂੰਹ।
ਜਲਦੀ ਆ ਯਾਰ, ਭੱਜ ਕੇ ਯਾਰ।
ਗਦਰ ਗੱਡੀ 'ਚ ਤੂੰ ਹੀ ਬਹਿ ਜਾ, ਜਿੰਨੀ ਵਾਰ ਤੂੰ ਬਾਰ-ਬਾਰ ਜਾਨਾ ਗੱਡੀ ਦੇ ਕੋਲ ਤੂੰ ਹੀ ਬਹਿ ਜਾ।
ਉਹ ਗਦਰ ਮੇਰੇ ਭਰਾ ਠੰਡ ਲੱਗਦੀ
ਲਾਈਟ ਇੱਧਰ ਲੈ ਆ।
ਆ ਦੇ ਆ ਦੇ ਆ ਦੇ ਆ ਦੇ ਆ ਥੱਲੇ ਥੱਲੇ
ਰੈਡੀ ਐਂਡ ਐਕਸ਼ਨ। ਹੱਥ ਫੜ ਕੇ ਇੱਧਰ ਨੂੰ ਲੈ ਜਾਓ, ਅੱਜ ਕ੍ਰਾਸ ਕਰੋ ਕਰੋ ਕਰੋ।
ਏ ਆਈ ਨੋ
ਕੱਟ ਕੱਟ। ਤੁਸੀਂ ਥੋੜਾ ਜਿਹਾ ਅੱਗੇ ਰਹੋ ਐਵੇਂ ਤੋਂ, ਠੀਕ ਆ?
ਆ ਤੁਰਦਾ ਮਾਮਾ ਨਿਸ਼ੂ ਵਾਂਗੂ ਆ।
ਥੋੜੀ ਇਹਦੇ ਵਿੱਚੋਂ ਦਾ ਬਲੈਕ ਇੱਧਰ ਨੂੰ ਆ ਜੂਗਾ।
ਚੁੰਨੀ ਇਦਾਂ ਹੀ ਸੀ ਪਹਿਲਾਂ ਜੀ।
ਹੈ।
ਪਹਿਲੇ ਸੀਨ ਚ ਇਦਾਂ ਹੀ ਸੀ।
ਚੁੰਨੀ ਸੇਮ ਸੀ ਤੁਹਾਡੀ ਜੀ ਇਦਾਂ ਹੀ?
ਤੂੰ ਮੇਰਾ ਭਰਾ ਜਾ ਕੇ ਫਾਟਕ ਲਾ, ਕਿਹੜੇ ਕੰਮੀ ਪਿਆ ਆ? ਤੇਰਾ ਸਰਕਾਰੀ ਕੰਮ ਆ।
ਐ ਵੀ ਨਾ ਫਸ
ਆਹ ਦੇ ਭਰਾ ਫਾਟਕ ਲਾਉਣ ਵਾਲਾ ਕਿਹੜੇ ਕੰਮੀ ਪਿਆ ਆ? ਏਦਾਂ ਕਰ, ਏਦਾਂ ਕਰ।
ਥੋੜੀ ਲਾਈਟ ਅੱਗੇ, ਉਹਨਾਂ ਨੂੰ ਫੋਲੋ ਕਰ ਲਿਓ, ਠੀਕ ਆ? ਜ਼ਿਆਦਾ ਆ ਗਈ ਅੱਗੇ ਲਾਈਟ, ਜ਼ਿਆਦਾ ਅੱਗੇ ਆ ਗਈ।
ਪਿੱਛੇ ਹੋ ਜਾਓ, ਪਿੱਛੇ।
ਹਾਂ, ਰੈਡੀ ਐਂਡ
ਸੇਮ ਤੁਰਿਓ, ਇੰਨਾ ਡਿਸਟੈਂਸ ਸੇਮ ਹੋਵੇ।
ਐਂਡ ਐਕਸ਼ਨ। ਚਲੋ। ਹਾਂ ਹਾਂ, ਕੱਟ।
ਗੋਪੀ ਕੁੜੀਆਂ ਵਾਂਗੂ ਤਾਂ ਤੂੰ ਤੁਰਨ ਲੱਗਾ।
ਤੂੰ ਕਿਉਂ ਆਪਣਾ ਤਲਾਕ ਕਰਾਉਣਾ
ਮੇਰਾ ਤਲਾਕ ਨਹੀਂ ਹੋਣਾ ਬਾਈ।
ਹੈ?
ਤੇਰਾ ਹੋ ਜਾਣਾ ਮੈਂ ਤੈਨੂੰ ਦੱਸਦਾ।
ਹੋ ਜਾਣਾ।
ਤੂੰ ਉੱਥੇ ਖੜਾ ਕੀ ਕਰਦਾ? ਉੱਥੇ ਫਾਟਕ ਲਾ ਤੂੰ।
ਹਾਂ,
ਮੈਨੂੰ ਆਈਡੀ ਦੇ, ਆਈਡੀ ਦੇ ਦੇ ਆਪਣੀ।
ਆਹ ਦੇ ਉਹਦੀ
ਆ ਦੇਖ ਚਲਾਈ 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 ਤਾਂ ਸਹੀ।
ਤੂੰ ਫਾਟਕ ਹੀ ਲਾਉਣਾ।
ਇਹ ਜਾਣਾ ਹੀ ਪੈਣਾ ਜੀ।
ਓਕੇ ਓਕੇ, ਓਏ 2 ਮਿੰਟ 2 ਮਿੰਟ, ਇੱਧਰ ਨੂੰ ਆ ਜਾ, ਇੱਧਰ ਨੂੰ ਆ ਜਾ।
ਇੱਧਰ ਆ ਜਾਓ ਜਮੀ ਵੀਰੇ, ਇੱਧਰ ਆ ਜਾਓ ਵੀਰੇ, ਗੋਲੇ ਵੀਰੇ ਆਇਓ ਯਾਰ, ਪਲੀਜ਼ ਰਿਕੁਐਸਟ ਹੈ।
ਨਹੀਂ
Shoot ਤੇ ਚੱਲਦੇ ਚੱਲਦੇ ਦੇ ਵਿੱਚ ਗੱਡੀ ਆ ਗਈ। ਸ਼ੂਟ ਚੱਲਦੇ ਚੱਲਦੇ ਤੇ ਗੱਡੀ ਆ ਗਈ। ਮੈਂ ਕਿਹਾ
ਹਾਂਜੀ ਹਾਂਜੀ, ਦੇਖ
ਆ ਗਰੀਬ ਦਾ ਹੀਲਾ ਕਰਾਓ।
ਕਰਾਉਣ ਲਿਆ।
ਅੱਗੇ।
ਚਲੋ ਮੈਡਮ ਦੇਖੋ, ਤੁਹਾਡਾ ਇੰਨਾ ਪਿੱਛੇ ਜਾਣਾ ਸਹੀ ਨਹੀਂ ਹੈਗਾ। ਜਿਵੇਂ ਤੁਸੀਂ ਟਾਕੀ ਕੋਲ ਖੜੇ ਸੀ, ਹਾਂਜੀ ਹਾਂਜੀ, ਉਹੀ ਉੱਥੇ ਹੀ ਐਕਟ ਕਰੋਗੇ।
ਵਾਲਾ ਅੰਦਰੋਂ ਸੁੱਤਿਆ ਹੋਇਆ ਵਿਚਾਰਾ, ਬਸ ਉਦਾਂ ਹੀ ਬੋਲਦਾ ਪਿਆ।
ਤੂੰ ਵੀ ਭਰਾ, ਤੇਰਾ ਵੀ Shoot ਹੈ।
ਨਾ ਵੀਰੇ, ਮੇਰਾ ਚੱਲ ਚੱਲ
ਇਹ ਸਲੇਡਾ।
ਤੂੰ ਏਦਾਂ ਕਰ।
ਮੇਰਾ ਭਰਾ, ਅਗਲਾ ਅਗਲਾ ਤੇਰਾ ਸ਼ੋਟ ਆ, ਤਿਆਰ ਹੋਇਆ ਮੇਰਾ ਭਰਾ।
ਇਹ ਹਾਂਜੀ ਮਨੀ।
ਵੀਰੇ।
ਬੋਲੋ ਨਾ, ਬੋਲੋ ਨਾ। ਆਈ ਗੱਡੀ ਆਈ, ਗੱਡੀ ਦਾ ਗੱਡੀ ਨਾ ਟੈਨਸ਼ਨ ਲੈ।
ਚੱਲ ਰੈਡੀ। ਵੇਟ ਵੇਟ, ਥੋੜਾ ਪਿੱਛੇ ਆਈ ਆ, ਤੇਰਾ ਨਾਮ ਮੇਰੇ ਕੋਲ ਹੈ। ਐਂਡ ਐਕਸ਼ਨ।
ਹੂੰ। ਸਹੀ ਹੈ।
ਸਹੀ ਹੈ।
ਇਹ ਠੀਕ।
ਤੇ ਕੀ ਕਹਿਣਾ ਚਾਹੁੰਦਾ ਹੁਣ?
ਬਾਈ ਤੋਂ ਬਾਅਦ ਸਿੱਧਾ ਕੱਟ ਟੂ ਕੱਟ ਲੈ ਲਿਓ।
ਹੈਂ? ਕੀ ਕਹਿਣਾ ਚਾਹੁੰਦਾ ਤੂੰ?
ਆਜੋ ਦੋ ਜਣੇ ਗੋਪੀ ਵੀਰੇ।
ਓ ਯਾਰ, ਦੋ ਹੀ ਜਣੇ ਅਸੀਂ ਆ, ਤੁਸੀਂ ਜੋ ਇੱਥੇ।
ਦੋ ਜਣ। ਠੀਕ ਹੈ ਜੀ।
ਲਾਈਟ ਤਾਂ ਆ ਜਾ, ਤੂੰ ਤਾਂ ਆ ਜਾ।
ਵੀਰੇ, ਵੀਡੀਓ ਸੇਵ ਕਰਨ ਲੱਗਾ, ਫੋਨ ਹੀ ਬੰਦ ਹੋ ਗਿਆ।
ਭਾਜੀ, ਉਹ ਭਾਜੀ ਲਾ ਲਿਓ, ਮੁੜ ਕੇ ਤੁਸੀਂ Shoot ਕਰੋਗੇ, ਕੁੜੀ ਦਾ ਪੈਰ ਧੋਉਂਗੇ।
ਹੈ ਹੈ ਆ ਆ ਆ ਆ ਆ ਸੀਗਾ ਤੈਨੂੰ ਮਾਰਨਾ ਆ।
ਅਸੀਂ ਵੀਡੀਓ ਬਣਾਉਣ ਲੱਗੇ ਆ ਭਾਈ, ਸਾਡਾ ਫੋਨ ਹੀ ਬੰਦ ਹੋ ਗਿਆ ਨਾਲ ਹੀ, ਦੇਖ ਲਓ। ਓਹੋ।
ਇੱਧਰ ਨੂੰ ਆ ਜਾ ਗੋਲੇ, ਇੱਧਰ ਨੂੰ ਆ ਜਾ।
ਵੀਰੇ ਪਾਲੇ ਹੱਥ ਹੋ ਜੋ ਮੇਰਾ ਭਰਾ, ਜਮੀ ਲੁਕ ਜਾਓ।
ਬਹਿ ਗਿਆ, ਬਹਿ ਗਿਆ ਭਾਜੀ, ਬਹਿ ਗਿਆ।
ਦੂਰ ਕਰਦਾ ਆ। ਇੱਕ ਮਿੰਟ ਯਾਰ, ਇੱਕ ਮਿੰਟ, ਬੀ ਸੀਰੀਅਸ।
ਹਾਂ।
ਮੇਰੀ ਗੱਲ ਸੁਣੋ, ਇਹਨੂੰ ਘੁੱਟ ਭਰਨੀ ਆ ਮੂੰਹ ਦੇ ਵਿੱਚ, ਨਿਗਾਰਨਾ ਨਹੀਂ ਹੈਗਾ, ਠੀਕ ਆ?
ਲਗਾੜਨਾ ਨਹੀਂ ਕਿਸੇ ਵੀ ਹਾਲਤ 'ਚ ਬਸ।
ਜਿਹੜੀ ਉਹ ਫੀਲਿੰਗ ਵਾਲਾ ਸੀਨ ਕਰਨਾ ਨਾ, ਐ ਕਰਕੇ ਜਦੋਂ
ਹਾਂ,
ਜੇ
ਆਉਂਦਾ ਨਾ ਇੱਕੋ ਲੱਤ ਐ ਕੁਰਲੀ ਕਰਨੀ ਐ, ਤੋਂ ਐ ਚੋਣ ਲਾ ਦੇਣਾ ਮੂੰਹ ਚੋਂ, ਹਾਂ ਐ ਸੱਟ ਦੇਣਾ।
ਉਹ ਗੱਡੀ ਲਿਆਉਣੀ ਨਹੀਂ ਹੈਗੀ, ਸੀਨ ਕਰਨੇ ਵੀਰੇ। ਪਾਣੀ ਕੱਢ ਲਿਆ ਕੱਲਾ ਸੀਨ।
ਕਹਿੰਦੇ ਸੀ ਨਾ ਆਪਾਂ ਖੂਨ ਹੀ ਖੂਨ ਕਰਦੇ ਆ,
ਇਹ ਖੂਨ ਆ, ਨਕਲੀ ਖੂਨ ਆ, ਨਕਲੀ
ਹੈ
ਹੁਣ ਖੂਨ ਦੇ ਖੂਨ ਇਹੀ ਹੋਣਾ ਹੈ।
ਨਕਲੀ ਖੂਨ ਆ।
ਇਹ ਭਾਈ ਕੋਕ ਵਾਲਾ ਨਵਾਂ ਫਲੇਵਰ ਕੱਢਿਆ ਹੈ।
ਉਹ ਹੈ ਕੀ ਹੈ?
ਹੈਂ?
ਨਵਾਂ ਫਲੇਵਰ ਕੱਢਿਆ ਜੀ। ਕੋਕ ਵਾਲਾ ਨਵਾਂ ਫਲੇਵਰ ਕੱਢਿਆ ਭਾਈ।
ਉਹ ਯਾਰ ਕਿਸੇ ਦਾ ਨਹੀਂ ਵੀਰੇ, ਇਹ ਕੁਝ ਨਹੀਂ ਹੈਗਾ।
ਇਹਨੂੰ ਹਿਲਾ ਲਾ ਮੜਾ ਜਿਹਾ।
ਹਲਾ ਕੇ ਵੀਰੇ ਯਾਰ ਮੂੰਹ 'ਚ ਰੱਖਣਾ, ਕੁੱਟ ਭਰ ਕੇ ਦਿਖਾਏ ਨੇ ਸ਼ਾਕਾ ਬਾਈ ਨੂੰ।
ਭਰ ਕੇ ਦਿਖਾ ਦਈਏ। ਬਾਈ ਜੀ, ਪਾਣੀ ਦੀ ਬੋਤਲ।
ਆ ਗਿਆ।
ਐ ਨਹੀਂ ਕਰ ਦੇਣਾ ਬਸ ਨਾਲ।
ਸਲੇਡਾ ਹੋ ਗਿਆ ਮਗਰ ਤੇਰੇ।
ਆ ਸਲੇਡਾ ਆ ਦੇ।
ਕੱਢਿਓ, 2 ਮਿੰਟ ਸਪੇਸ ਦਿਓ, ਸਪੇਸ ਦਿਓ ਮੇਰਾ ਵੀਰ, ਸਪੇਸ।
ਉਹ ਲਾਈਟ ਇੱਧਰ ਦੇ ਦੇ।
ਤੋਤੇ ਯਾਰ।
ਉਹ ਆਇਓ ਯਾਰ। ਖੜ ਜਾ ਖੜ ਜਾ ਖੜ ਜਾ।
ਗੋਲੇ ਦੇ ਲੈ, ਗੁੱਸਾ ਨਾ ਕਰ।
ਲੋਕਾਂ ਦੀ ਮੁੱਠ ਮਾਰਦੇ ਹੋਈ ਜਾਂਦੇ ਤੁਸੀਂ। ਆ ਵੀਰੇ ਕੁੱਟ ਭਰ ਮੂੰਹ 'ਚ।
ਰੁਕ ਜਾ ਰੁਕ ਜਾ ਯਾਰ, ਚੱਲ
ਆ ਮਤਲਬ ਐ ਫਲਾਟਾ ਮਾਰਨਾ।
ਉਹ ਨਹੀਂ ਯਾਰ।
ਉਹ ਯਾਰ ਚੱਲ ਹੌਲੀ ਹੌਲੀ ਨਹੀਂ ਮਾਰਨਾ, ਇੱਕੋ ਲੱਤ ਮਾਰਨਾ।
ਪਾਣੀ ਚਾਹੀਦਾ ਸੀਗਾ। ਪਾਣੀ ਵੀਰੇ। ਬਾਈ ਮੇਰੇ ਤੈਨੂੰ ਨਹੀਂ ਮਾਰਨਾ।
ਬੋਲੇ ਵੀਰੇ।
ਹੋਰ ਕੈਮਰਾ ਕੈਮਰਾ ਨਾ ਧਿਆਨ ਨਾਲ।
ਚੱਲ ਚੱਲ
ਨਾ ਨਗਾਰ ਲਈ ਭਰਾ, ਇਹ ਧਿਆਨ ਰੱਖੀ ਨਾ। ਇਹੋ ਜਿਹਾ ਕੀ ਹੈ ਸੰਧੂਰ ਤਾਂ ਨਹੀਂ ਪਾਇਆ ਪਹਿਲਾਂ ਦੱਸ।
ਓ ਭਰਾਵਾ ਬਸ ਕਰ।
ਚੱਲ, ਨਹੀਂ
ਲੈ ਜਾ ਮੜਾ ਜਿਹਾ ਪਰੇ ਯਾਰ।
ਉਹ ਆਇਆ, ਉਹਨੂੰ ਕਰ ਲੈਂਦੇ।
ਨਹੀਂ ਨਹੀਂ, ਸੰਧੂਰ ਨਹੀਂ ਪਾਇਆ।
ਗੱਲ ਕਰ ਲਾ।
ਰੈਡੀ,
ਹਾਂ।
ਰੈਡੀ ਐਂਡ
1 2 3 ਸਟਾਰਟ।
ਯਾਰ ਸਮੈਲ ਆਉਂਦੀ।
ਉਹ ਵੀਰੇ ਮਿੰਟ ਮਾਰ ਐਕਟ।
ਐਕਟ।
ਮੈਂ ਕੀ ਹੋਇਆ, ਗੁੱਜਰਾਂ ਦਾ ਮੂੰਹ ਹੀ ਆ।
ਓ ਵੀਰੇ ਓ ਯਾਰ ਮਨੀ ਵੀਰੇ, ਹੈਲੋ, ਇੱਕ ਸੀਨ ਰਹਿ
ਗੋਲੇ ਭਰਾ ਯਾਰ, ਜਲਦੀ ਵੇਲੇ
ਓਏ ਆਇਆ।
ਓਏ ਚੁੱਪ ਯਾਰ, ਹੁਣ ਨਹੀਂ ਬੋਲਦਾ, ਚਲੋ ਨਹੀਂ ਮੈਂ
ਕਹਿ ਦੋ ਯਾਰ।
ਬਾਬਾ ਸਟੋਰੀਆਂ ਪੰਜ ਮਾਤੀਆਂ ਕਹਿੰਦੇ
ਵੀ।
ਉਹ ਬਾਬਾ ਲੇਟ ਬਾਬਾ ਹੋਈ ਜਾਂਦੇ ਯਾਰ।
ਕਹਿੰਦੇ। ਉਹ ਬਾਬਾ 1 ਵੱਜ ਗਏ ਯਾਰ।
ਗੋਲੇ ਤੇਰੇ ਕਰਕੇ ਲੇਟ ਹੋਣਾ।
ਪੀ ਨਾ ਜਾਈ।
ਸਟਾਰਟ ਨਾ ਕਰੀ। ਪੀਣਾ ਨਹੀਂ ਹੈਗਾ, ਬਸ ਐਂ ਰੱਖਣਾ। ਨਾਰਮਲ ਗੱਲਾਂ ਕਰ ਲੈ ਭਰਾ, ਮੱਥੋਂ ਵੱਟ ਜੇ ਕੱਢ ਲੈ।
ਬੋਤਲ ਕੋਈ ਹੋਰ ਫੜ ਲਓ। ਐਂਡ ਕਰਵਾ ਦੋ।
ਚੱਲ ਬਾਈ। ਹਾਂ, ਉਹ ਚੀਜ਼ ਪਟਾਕਾ ਜਿਹਾ ਮਾਰਦੇ ਬਾਈ, ਸਿੱਧਾ ਜਿਹਾ।
ਮਰ ਗਏ।
ਥੱਲੇ ਨੂੰ ਡਿੱਗ ਜਾ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ
ਪਾਣੀ ਹੈ।
ਪਿੱਛੇ ਡੱਗ
ਨੂੰ, ਪਿੱਛੇ ਨੂੰ, ਪਿੱਛੇ ਨੂੰ,
ਪਿੱਛੇ ਨੂੰ ਗਿਰਦਾ, ਪਿੱਛੇ ਨੂੰ ਗਿਰਦਾ।
ਜਾ ਪਿੱਛੇ ਨੂੰ।
ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ। ਆ ਯੈਸ।
ਵਾਹ।
ਪੰਜ ਸਾਹਿਬ ਟੱਟੀ ਲੱਗ ਗਈ ਤਾਂ।
ਓਏ ਉਹਨੂੰ ਬੁਲਾਓ, ਸਲੇਡਾ, ਸਲੇਡਾ ਬੁਲਾਓ ਜਲਦੀ ਉਰੇ, ਉਰੇ ਤੂੰ ਬਾਈ ਉਰੇ ਲੇਟ।
ਓਕੇ। ਸਲੇਡਾ ਬੁਲਾਓ, ਸਲੇਡਾ।
ਸਲੇਡਾ
ਇੱਥੇ ਹੀ ਪਿਆ
ਸਲੇਡੇ
ਬੁਲਾਓ, ਸਲੇਡਾ ਜਲਦੀ ਵੀਰੇ।
ਸਲੇਟਾ ਕੱਢ।
ਇੱਧਰ ਆ ਜਾਓ, ਮੇਰੇ ਵਾਲੀ ਸਾਈਡ ਆ ਜਾਓ, ਮੇਰੇ ਵਾਲੀ,
ਉਹ ਵੀਰੇ ਚੱਲ।
ਸਲੇਡਾ ਆ ਗਿਆ।
ਮੇਰੇ ਵਾਲੀ ਸਾਈਡ ਆ ਜਾਓ ਵੀਰੇ।
ਗੋਲੇ ਇੱਧਰ ਆ ਜਾ, ਇੱਧਰ ਆ ਜਾ, ਸਲੇਡਾ ਆ ਗਿਆ, ਸਲੇਡਾ ਆ ਗਿਆ, ਇੱਧਰ ਆ ਜਾ।
ਭਾਈ ਮੈਨੂੰ ਕਰ ਲੈਣ ਦੋ Shoot.
ਸਲੇਡਾ।
ਭਾਈ ਮੈਨੂੰ ਕਰ, ਮੈਨੂੰ ਲਕੋਤਾ।
ਉਹ ਬਾਈ ਕੈਮਰੇ ਵਾਲਾ ਤਾਂ ਪਿੱਛੇ ਰਹਿ ਗਿਆ।
ਐ ਹੱਥ ਕਰਕੇ ਐ ਕੱਕ ਲੈਣਾ ਬਸ ਪਿੱਛੇ ਨੂੰ।
ਇਹਨੂੰ ਦੱਸੋ ਕਿੱਦਾਂ
ਓਏ ਹੁਣ ਉਹ ਖਿੱਚਣਾ ਥੋੜੀ ਵਾਲਿਆ ਉਹਨੂੰ।
ਇਹਨੂੰ ਖਿੱਚਣਾ।
ਕੀ ਕਹਿੰਦਾ ਗੋਲੇ?
ਹੱਥ ਐ
ਗੋਲ
ਭਾਜੀ?
ਹੱਥ ਪਿੱਛੇ ਲੈ ਜਾ ਬਸ।
ਕਰ ਲੈਣਾ ਯਾਰ।
ਜਿਵੇਂ ਹੱਥ ਤੇਰਾ ਬੜਾ ਲੰਬਾ ਹੋਇਆ ਸੀ, ਉਹ ਖਿੱਚਣਾ ਤਾਂ।
ਕੜਾ ਲਾ ਪਹਿਲਾਂ ਤਾਂ, ਕੜਾ ਲਾ।
ਗਲਾ ਟਿਕ ਨਾ ਜਾਵੇ।
ਸਲੇਡੇ ਦੇ ਕੜਾ ਨਹੀਂ ਪਾਇਆ ਹੁੰਦਾ ਉਹ ਸਲੇਡੇ।
ਉਹ ਕੋਈ ਨਹੀਂ, ਸਾਰਾ ਹੀ ਇਹਦਾ ਉੱਡ ਜਾਣਾ। ਚੱਲ ਵੀਰੇ, ਚੱਲ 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 ਚੱਲ।
ਸਾਇਲੈਂਟ ਬਾਈ।
Ready and action. ਹਾਂ, ਇੱਧਰ ਨੂੰ ਤੁਰਿਆ ਹੁਣ ਸਾਡੇ ਵੱਲ ਨੂੰ। ਕੱਟ ਕਰੋ ਯਾਰ, ਵਾਈਡ ਆਉਣਾ ਪੈਣਾ ਇਹ ਸੀਨ ਲਈ, ਵਾਈਡ ਆਉਣਾ ਪੈਣਾ।
ਓਏ ਦੀ ਆ ਗਿਆ।
ਵਾਈਡ ਆਓ, ਵਾਈਡ ਆਓ, ਵਾਈਡ।
ਵਾਈਡ ਆਓ, ਵਾਈਡ ਆਓ, ਵਾਈਡ ਆਓ, ਵਾਈਡ ਆਓ, ਵਾਈਡ।
ਗੋਲੇ ਕੱਢ ਦੇ ਵੀਰੇ, ਗਾਣਾ ਵੀਰੇ ਨੇ।
ਨਹੀਂ ਆਂਦੇ ਭਾਜੀ।
ਓਏ ਬਸ ਕਰੋ ਯਾਰ, ਉਹ ਖੜ ਜਾ ਯਾਰ।
ਚਲੋ ਯਾਰ।
ਗੋਪੀ ਬਾਈ, ਸੀਨ ਲਾਸਟ ਆ।
ਧਿਆਨ ਰੱਖਿਓ, ਮਨੀ ਲੜ ਕੇ ਭੱਜ ਜਾਂਦਾ।
ਸਾਲਾ ਕੰਨ 'ਚ ਭੁੰਡੀ ਭਾਂਡੀ ਨਾ ਵੜ ਜਵੇ।
ਇੱਕ ਯਾਰ ਮੈਨੂੰ ਹੀ ਫੜਾ ਦਿੰਦਾ, ਮੈਂ ਗਾਹਾਂ ਕਰਦਾ ਹੁੰਦਾ ਗੁਰੂ।
ਐ ਗੋਲੇ। ਸਾਲਾ ਕੰਨ 'ਚ ਭੁੰਡੀ ਭਾਂਡੀ ਨਾ ਵੜ ਜਵੇ।
ਚਲੋ ਮੈਨੂੰ ਹੀ ਫੜਾ ਦਿੰਦਾ, ਮੈਂ ਚੱਲ ਓਏ ਓਏ
ਮੇਰੀ ਗੱਲ ਸੁਣ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ,
ਮੇਰੀ ਗੱਲ ਸੁਣ, ਤੇਰਾ ਕੁਝ ਨਹੀਂ ਕਸੂਰ ਮੇਰਾ ਭਰਾ, ਤੂੰ
ਤੇਰਾ ਕੀ ਕਸੂਰ ਆ?
ਚੁੱਪ ਚੁੱਪ।
ਗੱਡੀ 'ਚ ਬਹਿ।
ਨਹੀਂ ਨਹੀਂ ਨਹੀਂ,
ਨਾ ਕਰ ਸਾਲਿਆ।
ਦੁਬਾਰਾ ਡਿੱਗਣ ਤੋਂ, ਦੁਬਾਰਾ ਡਿੱਗਣ ਤੋਂ।
ਉਹ ਨਹੀਂ, ਉਹਦਾ ਭਾਜੀ ਦਾ
ਭਾਈ ਸਾਲਿਆ, ਭਾਜੀ ਸਾਲਿਆ, ਤੂੰ ਐਵੇਂ ਮਜ਼ਾਕ ਕਰੀ ਜਾਂਦਾ, ਅਗਲਾ ਕੋ ਕਹਿੰਦਾ ਤੈਨੂੰ।
ਨਹੀਂ ਮੈਂ
ਇੰਨਾ ਕਰ ਬਾਈ,
ਕੋਈ ਨਾ ਬੋਲੇ ਯਾਰ।
ਹਾਂ ਤੇਜ਼
ਹੁਣ ਕੋਈ ਨਾ ਬੋਲੇ।
ਮੈਂ ਤਾਂ
ਆ ਬੋਲ।
ਹੌਲੀ ਏ, ਹੌਲੀ ਏ।
ਬੋਲਦਾ ਹੀ ਨਹੀਂ ਭਾਜੀ, ਮੈਂ ਤਾਂ ਚੁੱਪ ਕਰਕੇ।
ਕਿ ਦੇਖ ਕੇ ਬਹੁਤ ਸਵਾਦ ਆ ਰਿਹਾ, ਬੋਲਣ ਦੀ ਲੋੜ ਹੀ ਨਹੀਂ।
ਓਏ ਭਰਾਵਾ,
ਨਹੀਂ ਨਹੀਂ, ਮੈਂ ਬੋਲਣਾ ਥੋੜਾ।
ਉਹ ਭਾਜੀ ਸੌਰੀ ਭਾਜੀ, ਉਹ ਭਾਜੀ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਚੱਕਰ ਹੀ ਨਹੀਂ ਭਾਜੀ।
ਰੈਡੀ।
ਲੱਗਿਆ ਨਹੀਂ, ਦੁਬਾਰਾ ਆਵਾਂ। ਸਾਈਡ ਹੋਈ ਇੱਕ ਵਾਰ।
ਤੀਜਾ ਟੇਕ।
Ready and action.
ਮਰ ਗਿਆ ਬਾਈ, ਡਿੱਗ ਜਾ। ਹੱਥ ਤੂੰ ਸਾਲਿਆ ਦਲੇਡਿਆ, ਨੇੜੇ ਹੋ ਜਾ।
ਉਹ ਕੱਟ ਕਰੋ ਯਾਰ।